R C B ਨੇ I P L ਦੋ ਹਜ਼ਾਰ ਪੱਚੀ ਦੇ ਵਿੱਚ ਇਤਿਹਾਸਕ ਜਿੱਤ ਦਰਜ ਕਰਕੇ ਅਠਾਰਾਂ ਸਾਲਾਂ ਬਾਅਦ ਟਰੋਫੀ ਜਿੱਤੀ। R C B ਨੇ ਉਹ ਕਰ ਦਿਖਾਇਆ ਜੋ ਪਿਛਲੇ ਅਠਾਰਾਂ ਸਾਲਾਂ ਤੋਂ ਇੱਕ ਸੁਪਨੇ ਵਾਂਗ ਲੱਗ ਰਿਹਾ ਸੀ। ਮੰਗਲਵਾਰ ਰਾਤ ਨੂੰ ਕ੍ਰਿਕਟ ਦੀ ਦੁਨੀਆ ਦੇ ਵਿੱਚ ਇੱਕ ਵੱਡਾ ਪੰਨਾ ਪਲਟ ਗਿਆ ਤੇ R C B ਨੇ ਪੰਜਾਬ ਕਿੰਗਸ ਨੂੰ ਛੇ ਰਨਾਂ ਦੇ ਨਾਲ ਹਰਾ ਕੇ ਆਪਣਾ ਪਹਿਲਾ I P L ਖਿਤਾਬ ਜਿੱਤਿਆ। ਮੈਚ ਤੋਂ ਬਾਅਦ ਸਟਾਰ ਬੱਲੇਬਾਜ਼ ਵਿਰਾਟ ਕੋਹਲੀ ਮੈਦਾਨ ਤੇ ਖੁਸ਼ੀ ਦੇ ਹੰਝੂ ਵਹਾਉਂਦੇ ਦਿਖਾਈ ਦਿੱਤੇ। ਇਹ ਪਲ ਕਾਫੀ ਇਤਿਹਾਸਕ ਸੀ, ਜਿਸ ਨੂੰ ਪ੍ਰਸ਼ੰਸਕ ਹਮੇਸ਼ਾ ਯਾਦ ਰੱਖਣਗੇ। ਹੁਣ R C B ਇਸ ਜਿੱਤ ਨੂੰ ਹੋਰ ਵੀ ਯਾਦਗਾਰ ਬਣਾਉਣ ਜਾ ਰਹੀ ਹੈ। ਇਸ ਦੇ ਲਈ ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਹੈ। ਟਰੋਫੀ ਜਿੱਤਣ ਤੋਂ ਬਾਅਦ R C B ਨੇ ਆਪਣੇ ਫੈਨਸ ਦੇ ਨਾਲ ਇਸ ਇਤਿਹਾਸਕ ਜਿੱਤ ਦਾ ਜਸ਼ਨ ਮਨਾਉਣ ਦੇ ਲਈ ਬੈਂਗਲੁਰੂ ਦੇ ਵਿੱਚ ਇੱਕ ਸ਼ਾਨਦਾਰ ਵਿਕਟਰੀ ਪਰੇਡ ਦਾ ਐਲਾਨ ਕੀਤਾ ਹੈ। R C B ਨੇ ਇਸ ਜਿੱਤ ਦਾ ਜਸ਼ਨ ਬੈਂਗਲੁਰੂ ਦੀਆਂ ਸੜਕਾਂ ਤੇ ਇੱਕ ਖਾਸ ਤਰੀਕੇ ਦੇ ਨਾਲ ਮਨਾਉਣ ਦਾ ਫੈਸਲਾ ਕੀਤਾ ਹੈ। R C B ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਅਪਡੇਟ ਦਿੱਤੀ ਹੈ ਕਿ ਵਿਕਟਰੀ ਪਰੇਡ ਚਾਰ ਜੂਨ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਸਾਢੇ ਤਿੰਨ ਵਜੇ ਸ਼ੁਰੂ ਹੋਵੇਗੀ ਤੇ ਜਿੱਤ ਦਾ ਜਸ਼ਨ ਮਨਾਇਆ ਜਾਵੇਗਾ।